ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਸ ਤਰ੍ਹਾਂ ਕਿ ਅਸੀਂ ਆਪ ਸਾਰਿਆਂ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦਾ ਇਤਿਹਾਸ ਸਾਂਝਾ ਕਰ ਰਹੇ ਸਾਂ। ਪਿਛਲੀ ਵੀਡੀਓ ਵਿੱਚ ਅਸੀਂ ਆਪ ਜੀ ਨੂੰ ਦੱਸਿਆ ਸੀਗਾ ਕਿ ਮਾਤਾ ਤ੍ਰਿਪਤਾ ਜੀ ਗੁਰੂ ਨਾਨਕ ਦੇਵ ਜੀ ਨੂੰ ਮਸਤਾਨਾ ਤੇ ਦੀਵਾਨਾ ਕਿਉਂ ਆਖਦੇ ਸਨ। ਆਓ ਅੱਜ ਜਾਣਦੇ ਹਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਸੱਚਾ ਸੌਦਾ ਕਿਵੇਂ ਕੀਤਾ ਸੀ। ਸੋ ਆਓ ਜਾਣਦੇ ਹਾਂ। ਦਿਨ ਲੰਘਦੇ ਗਏ, ਗੁਰੂ ਨਾਨਕ ਜੀ ਜਵਾਨ ਹੁੰਦੇ ਗਏ। ਜਿਉਂ-ਜਿਉਂ ਗੁਰੂ ਜੀ ਜਵਾਨ ਹੁੰਦੇ ਜਾਂਦੇ ਸਨ, ਤਿਉਂ-ਤਿਉਂ ਮਹਿਤਾ ਕਾਲੂ ਜੀ ਦੀ ਚਿੰਤਾ ਵੱਧਦੀ ਜਾਂਦੀ ਸੀ। ਇੱਕ ਦਿਨ ਮਹਿਤਾ ਜੀ ਨੇ ਗੁਰੂ ਨਾਨਕ ਜੀ ਨੂੰ ਆਖਿਆ, "ਪੁੱਤਰ, ਇਸ ਤਰ੍ਹਾਂ ਵਿਹਲੇ ਬੈਠਿਆਂ ਝੱਟ ਨਹੀਂ ਲੰਘਣਾ, ਕੋਈ ਕਾਰ-ਵਿਹਾਰ ਕਰੋ।" ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ, "ਦੱਸੋ ਪਿਤਾ ਜੀ, ਕੀ ਕਰਾਂ?" ਪਿਤਾ ਜੀ ਨੇ ਕਿਹਾ, "ਮੇਰਾ ਵਿਚਾਰ ਹੈ, ਵੀਹ-ਪੰਝੀ ਰੁਪਏ ਲੈ ਜਾਓ, ਚੂਹੜਕਾਣਿਓਂ ਜਾਂ ਕਿਸੇ ਹੋਰ ਵੱਡੇ ਸ਼ਹਿਰੋਂ ਕੋਈ ਵੇਚਣ ਵਾਲਾ ਸਾਮਾਨ ਲੈ ਆਓ। ਚੀਜ਼ ਉਹੀ ਖਰੀਦਣੀ ਜਿਸ ਵਿੱਚੋਂ ਨਫ਼ਾ ਚੰਗਾ ਹੋਵੇ, ਬਿਲਕੁਲ ਖਰਾ ਸੱਚਾ ਸੌਦਾ ਕਰਨਾ। ਨਾਲ ਤੁਹਾਡੇ ਮੈਂ ਬਾਲੇ ਨੂੰ ਭੇਜਦਾ ਹਾਂ, ਚੰਗਾ ਹੁਸ਼ਿਆਰ ਤੇ ਵਫ਼ਾਦਾਰ ਸੇਵਕ ਹੈ। ਇੱਕ ਦੋ ਵਾਰ ਇਸ ਤਰ੍ਹਾਂ ਕਰਨ ਨਾਲ ਵਪਾਰ ਕਰਨ ਦੀ ਚੇਟਕ ਲੱਗ ਜਾਵੇਗੀ। ਜਦੋਂ ਸਿਆਣੇ ਹੋ ਜਾਵੋਗੇ ਤਾਂ ਬਹੁਤੇ ਰੁਪਏ ਦਾ ਵਿਹਾਰ ਕਰ ਲੈਣਾ। ਸ਼ੁਰੂ-ਸ਼ੁਰੂ ਵਿੱਚ ਥੋੜ੍ਹੀ ਰਕਮ ਲਾਉਣੀ ਹੀ ਚੰਗੀ ਹੈ।" ਕਾਲੂ ਜੀ ਦਾ ਇਹ ਲੰਮਾ ਭਾਸ਼ਣ ਸੁਣ ਕੇ ਗੁਰੂ ਜੀ ਨੇ ਉੱਤਰ ਦਿੱਤਾ, "ਪਿਤਾ ਜੀ, ਜਿਵੇਂ ਆਪ ਜੀ ਦੀ ਆਗਿਆ। ਪਿੱਛੇ ਜੋ ਹੋਇਆ ਸੋ ਹੋਇਆ, ਅੱਗੇ ਨੂੰ ਮੈਂ ਐਸਾ ਕਰਮ ਕੋਈ ਨਹੀਂ ਕਰਾਂਗਾ ਜਿਸ ਨਾਲ ਤੁਸਾਂ ਨੂੰ ਦੁੱਖ ਹੋਵੇ।" "ਨੇਕ ਤੇ ਸੁਚੱਜੇ ਪੁੱਤਰ ਇਉਂ ਹੀ ਕਰਦੇ ਨੇ ਬੇਟਾ। ਹਾਂ, ਤਲਵੰਡੀ ਵਿੱਚ ਹਲਦੀ ਦੇ ਨਾਲ ਮਿਰਚਾਂ ਚੰਗੀਆਂ ਵਿਕਦੀਆਂ ਹਨ, ਜੇ ਇਹ ਨਾ ਤਾਂ ਹੋਰ ਕੋਈ ਚੀਜ਼ ਦੇਖ ਲਵੀਂ, ਪਰ ਸੌਦਾ ਖਰਾ ਹੋਵੇ। ਜੇ ਪਹਿਲੇ ਕੰਮ ਵਿੱਚੋਂ ਨਫ਼ਾ ਨਾ ਬਚੇ ਤਾਂ ਵਪਾਰੀ ਦਾ ਹੌਸਲਾ ਢਹਿ ਜਾਂਦਾ ਹੈ। ਮੈਂ ਫਿਰ ਆਖਦਾ ਹਾਂ, ਚੇਤੇ ਰੱਖੀਂ, ਸੌਦਾ ਖਰਾ ਹੋਵੇ।" "ਬਹੁਤ ਖਰਾ ਹੋਵੇਗਾ ਪਿਤਾ ਜੀ, ਇਸ ਗੱਲ ਦੀ ਕੋਈ ਚਿੰਤਾ ਨਾ ਕਰੋ।" ਗੁਰੂ ਜੀ ਦਾ ਇਹ ਉੱਤਰ ਸੁਣ ਕੇ ਮਹਿਤਾ ਕਾਲੂ ਜੀ ਖੁਸ਼ੀ-ਖੁਸ਼ੀ ਉੱਠੇ ਤੇ ਅੰਦਰ ਸੰਦੂਕ ਕੋਲ ਗਏ, ਨਕਦ ਚਾਂਦੀ ਦੇ ਵੀਹ ਰੁਪਏ ਹੱਥਾਂ ਵਿੱਚ ਖੜਕਾਉਂਦੇ ਹੋਏ ਬਾਹਰ ਆ ਗਏ। ਗੁਰੂ ਜੀ ਦੇ ਕੋਲ ਆ ਕੇ ਆਖਣ ਲੱਗੇ, "ਇਹ ਲੈ ਵੀਹ ਰੁਪਏ, ਇਹਨਾਂ ਨੂੰ ਘੁੱਟ ਕੇ ਚਾਦਰ ਦੀ ਕੰਨੀ ਬੰਨ੍ਹ ਲੈ, ਕਿਤੇ ਡਿੱਗ ਨਾ ਪੈਣ, ਪਰ ਸੌਦਾ ਖਰਾ ਹੋਵੇ।" ਉਸ ਸਮੇਂ ਨੂੰ ਵਪਾਰ ਵਾਸਤੇ ਵੀਹ ਰੁਪਏ ਦੀ ਪੂੰਜੀ ਚੋਖੀ ਹੁੰਦੀ ਸੀ, ਕਿਉਂਕਿ ਚੀਜ਼ਾਂ ਦੇ ਭਾਅ ਬਹੁਤ ਸਸਤੇ ਸਨ। ਗੁਰੂ ਜੀ ਨੇ ਵੀਹ ਰੁਪਏ ਕੰਨੀ ਬੰਨ੍ਹ ਤੇ ਬਾਲੇ ਨੂੰ ਸਾਥ ਲਿਆ। ਬਾਲਾ ਗੁਰੂ ਜੀ ਨਾਲੋਂ ਵਡੇਰੀ ਉਮਰ ਦਾ ਸੀ, ਪਰ ਉਹ ਗੁਰੂ ਜੀ ਦਾ ਸਤਿਕਾਰ ਹੀ ਬਹੁਤ ਕਰਦਾ ਸੀ। ਗੱਲਾਂ ਬਾਤਾਂ ਕਰਦੇ ਦੋਵੇਂ ਤੁਰ ਪਏ। ਪੂਰੇ ਬਾਰਾਂ ਕੋਹ ਚੱਲਣ ਪਿੱਛੋਂ ਨਗਰ ਚੂਹੜਕਾਣਾ ਆ ਗਿਆ। ਓਨੀਂ ਦਿਨੀਂ ਓਨੀਂ ਦਿਨੀਂ ਇਹ ਨਗਰ ਇੱਕ ਕਸਬਾ ਸੀ। ਇੱਥੇ ਤਕੜੇ ਸੁਦਾਗਰ ਰਹਿੰਦੇ ਸਨ, ਜੋ ਲਾਹੌਰ, ਪਸ਼ਾਵਰ ਤੋਂ ਮਾਲ ਲਿਆਉਂਦੇ ਤੇ ਖੜ੍ਹਦੇ ਸਨ।
ਬਾਹਰ ਦੇ ਪਿੰਡਾਂ ਦੇ ਹਟਵਾਣੀਏ ਦੂਰ ਜਾਣ ਦੀ ਥਾਂ ਚੂਹੜਕਾਣੇ ਵਿੱਚੋਂ ਹੀ ਸੌਦਾ ਲੈ ਜਾਂਦੇ ਸਨ। ਬਾਲੇ ਦੇ ਨਾਲ ਗੁਰੂ ਜੀ ਚੂਹੜਕਾਣੇ ਦੇ ਲਾਗੇ ਪੁੱਜੇ। ਪਿੰਡ ਵੜਨ ਤੋਂ ਪਹਿਲਾਂ ਰਾਹ ਵਿੱਚ ਛੋਟੀ ਜਿਹੀ ਹਰੇ ਦਰੱਖਤਾਂ ਦੀ ਇੱਕ ਝੁੱਗੀ ਖਿੱਲਰੀ ਹੋਈ ਸੀ। ਜਦੋਂ ਦੋਵੇਂ ਉਸ ਝੁੱਗੀ ਵਿੱਚ ਦੀ ਲੰਘਣ ਲੱਗੇ ਤਾਂ ਰੁੱਖਾਂ ਦੀ ਛਾਵੇਂ ਨਾਂਗੇ ਸਾਧੂ ਬੈਠੇ ਹੋਏ ਦਿਸੇ। ਸਾਧੂ ਇੱਕ ਤਕੜਾ ਟੋਲਾ ਸਨ। ਤਪਦੀਆਂ ਧੂਣੀਆਂ ਦੇ ਅੱਗੇ ਚੌਂਕੜੇ ਮਾਰੀ ਡਟੇ ਸਨ। ਉਹਨਾਂ ਦੇ ਨੰਗੇ ਪਿੰਡੇ, ਸਿਰ 'ਤੇ ਜਟਾਵਾਂ, ਗਲਾਂ ਵਿੱਚ ਰੁਦਰਾਸ ਦੀਆਂ ਮਾਲਾਂ ਸਨ। ਅੱਗੇ ਬਲਦੀ ਅੱਗ ਅਤੇ ਕੋਲ ਨਾ ਕੋਈ ਸਾਮਾਨ ਤੇ ਨਾ ਕੋਈ ਬਰਤਨ ਦੇਖ ਕੇ ਗੁਰੂ ਜੀ ਬਹੁਤ ਹੈਰਾਨ ਹੋਏ। ਕਿੰਨਾ ਚਿਰ ਉਹਨਾਂ ਵੱਲ ਦੇਖਦੇ ਰਹੇ। ਗੁਰੂ ਜੀ ਨੂੰ ਅਟਕਿਆ ਦੇਖ ਕੇ ਬਾਲਾ ਬੋਲਿਆ, "ਅੱਗੇ ਚੱਲੀਏ। ਇਹ ਨੰਗੇ ਸਾਧੂ ਹਨ। ਜਗਤ ਦੇ ਧੰਦੇ ਛੱਡ ਕੇ ਈਸ਼ਰ ਭਗਤੀ ਵਿੱਚ ਰੁੱਝੇ ਹੋਏ ਨੇ। ਆਪਣੇ ਅਗਲੇ ਜੀਵਨ ਦੇ ਸੁੱਖਾਂ ਵਾਸਤੇ ਸਰੀਰ ਨੂੰ ਕਸ਼ਟ ਦੀ ਭੱਠੀ ਵਿੱਚ ਸੁੱਟੀ ਬੈਠੇ ਨੇ। ਚਲੋ ਕਿਤੇ ਚੱਲ ਕੇ ਆਰਾਮ ਕਰੀਏ, ਫਿਰ ਸੌਦਾ ਖ਼ਰੀਦ ਕੇ ਪਿੱਛੇ ਵੀ ਮੁੜਨਾ ਹੈ।" ਸਰਬ ਕਲਾ ਸੰਪੂਰਨ ਅੰਤਰਜਾਮੀ ਗੁਰੂ ਜੀ ਨੇ ਬਾਲੇ ਜੀ ਦੇ ਬੋਲਾਂ ਨੂੰ ਅਣਸੁਣਿਆ ਕੀਤਾ। ਕੰਵਲ ਵਰਗੇ ਨੈਣਾਂ ਨੂੰ ਟਿਕਾ ਕੇ ਸਾਧੂਆਂ ਦੇ ਚਿਹਰਿਆਂ ਵੱਲ ਟਿਕੀ-ਟਿਕੀ ਬੰਨ੍ਹ ਕੇ ਦੇਖਦੇ ਰਹੇ। ਗੁਰੂ ਜੀ ਦਾ ਬਹੁਤਾ ਧਿਆਨ ਇੱਕ ਮੁਖੀ ਸਾਧੂ ਵੱਲ ਸੀ। ਉਹਦਾ ਨਾਂ ਸੰਤ ਰੈਣ ਸੀ। ਉਸਦੇ ਕੋਲ ਜਾ ਕੇ ਗੁਰੂ ਜੀ ਨੇ ਬੜੀ ਹਲੀਮੀ ਤੇ ਸਤਿਕਾਰ ਨਾਲ ਪੁੱਛਿਆ, "ਸਾਧੂ ਮਹਾਤਮਾ ਜੀ, ਆਪ ਨੇ ਤਨ ਉੱਤੇ ਕੋਈ ਲੀੜਾ ਕਿਉਂ ਨਹੀਂ ਲਿਆ? ਕੀ ਆਪ ਨੂੰ ਬਸਤਰ ਮਿਲਦੇ ਨਹੀਂ? ਖਾਂਦੇ-ਪੀਂਦੇ ਕੀ ਜੇ? ਅੱਗ ਬਾਲ ਕੇ ਜੰਗਲ ਵਿੱਚ ਕਿਉਂ ਬੈਠੇ ਜੇ?" ਇੱਕ ਸੁੰਦਰ ਤੇ ਹੋਣਹਾਰ ਬਾਲਕ ਕੋਲੋਂ ਇਹ ਬਚਨ ਸੁਣ ਕੇ ਸੰਤ ਰੈਣ ਹੈਰਾਨ ਹੋਇਆ। ਜਦੋਂ ਉਸਨੇ ਅੱਖਾਂ ਚੁੱਕ ਕੇ ਗੁਰੂ ਜੀ ਦੇ ਚਿਹਰੇ ਵੱਲ ਦੇਖਿਆ ਤਾਂ ਸਾਧੂ ਦੇ ਨੈਣ ਆਪੇ ਹੀ ਮੁੰਦੇ ਗਏ। ਉਹਦਾ ਸਿਰ ਨੀਵਾਂ ਹੋ ਗਿਆ। ਉਹ ਰੱਬੀ ਨੂਰ ਵੱਲ ਦੇਖ ਨਾ ਸਕਿਆ। ਪਰ ਉਹਦੀ ਆਤਮਾ, ਉਸਦੀ ਨਿਗਾਹ ਗੁਰੂ ਜੀ ਦੀ ਜੀਵਨ ਜੋਤ ਨੂੰ ਨਾ ਪਛਾਣ ਸਕੀ। ਉਸਨੇ ਕੋਈ ਅਮੀਰ ਘਰਾਣੇ ਦਾ ਕੁਲਦੀਪਕ ਸਮਝਿਆ। ਭਗਤੀ ਤੇ ਸ਼ਰਧਾ ਭਾਵ ਨੂੰ ਦੇਖ ਕੇ ਸਾਧੂ ਨੇ ਗੁਰੂ ਜੀ ਨੂੰ ਉੱਤਰ ਦਿੱਤਾ, "ਬਾਲਕੇ, ਜੋ ਪਰਮੇਸ਼ਰ ਭੇਜਤਾ ਹੈ, ਸੋ ਹਮ ਖਾਏ ਲੇਤੇ ਹੈਂ। ਹਮ ਤੋ ਉਦਾਸੀ ਹੈਂ, ਇਸੀ ਵਾਸਤੇ ਹਮ ਉਦਿਆਨ ਮਹਿ ਵਸਤੇ ਹੈਂ, ਬਸਤੀ ਮੈਂ ਨਹੀਂ ਵਸਤੇ।" ਇਹ ਸੁਣ ਕੇ ਨਿਰੰਕਾਰੀ ਜੋਤ ਨੇ ਆਪਣੇ ਸਾਥੀ ਬਾਲੇ ਨੂੰ ਆਖਿਆ, "ਮਿੱਤਰਾ, ਪਿਤਾ ਜੀ ਨੇ ਅਸਾਨੂੰ ਖਰਾ ਸੌਦਾ ਕਰਨ ਵਾਸਤੇ ਭੇਜਿਆ ਹੈ। ਇਸ ਨਾਲੋਂ ਹੋਰ ਕੀ ਖਰਾ ਸੌਦਾ ਹੋ ਸਕਦਾ ਹੈ ਕਿ ਭੁੱਖੇ ਸਾਧੂਆਂ ਨੂੰ ਭੋਜਨ ਛਕਾਇਆ ਜਾਵੇ। ਇਹ ਰੁਪਏ ਇਨ੍ਹਾਂ ਨੂੰ ਦੇ ਦਿੱਤੇ ਜਾਣ। ਦੱਸ ਤੇਰੀ ਕੀ ਸਲਾਹ ਹੈ?" ਨਾਨਕ: "ਮਹਿਤਾ ਜੀ ਬਹੁਤ ਕਰੜੇ ਸੁਭਾਅ ਦੇ ਨੇ। ਜੇ ਚੀਜ਼ਾਂ ਖ਼ਰੀਦ ਕੇ ਨਾ ਖੜ੍ਹੀਆਂ, ਰੁਪਏ ਸਾਧੂਆਂ ਨੂੰ ਦੇ ਦਿੱਤੇ ਗਏ ਤਾਂ ਉਹ ਮੇਰੀ ਵੀ ਛਿੱਲ ਲਾਹੁਣਗੇ ਤੇ ਤੈਨੂੰ ਵੀ ਗੁੱਸੇ ਹੋਣਗੇ। ਇਹ ਵੀ ਨਹੀਂ ਪਤਾ ਕਿ ਤੈਨੂੰ ਮਾਰਨ ਵੀ। ਮੈਂ ਤਾਂ ਕਦੀ ਸਲਾਹ ਨਹੀਂ ਦਿੰਦਾ ਕਿ ਰੁਪਏ ਸਾਧੂਆਂ ਦੇ ਚਰਨਾਂ ਉੱਤੇ ਰੱਖੇਂ। ਪਰਮੇਸ਼ਰ ਦੇ ਭਗਤਾਂ ਨੂੰ ਭੁੱਖਿਆਂ ਨਹੀਂ ਦੇਖ ਸਕਦਾ। ਇਸ ਸੌਦੇ ਨਾਲੋਂ ਹੋਰ ਕੋਈ ਖਰਾ ਸੌਦਾ ਨਹੀਂ।"
ਮੇਰੀ ਆਤਮਾ ਆਖ ਰਹੀ ਹੈ, ਅਗੰਮੀ ਸ਼ਕਤੀ ਮੈਨੂੰ ਪ੍ਰੇਰ ਰਹੀ ਹੈ। ਪਿਤਾ ਜੀ ਦੇ ਗੁੱਸੇ ਨੂੰ ਮੈਂ ਝੱਲ ਲਵਾਂਗਾ। ਜੇ ਮਾਰਨਗੇ ਤਾਂ ਚੁੱਪ-ਚਾਪ ਮਾਰ ਖਾ ਲਵਾਂਗਾ, ਪਰ ਇਹ ਰੁਪਏ ਸਾਧੂਆਂ ਨੂੰ ਜ਼ਰੂਰ ਦੇਵਾਂਗਾ। ਬਾਲੇ ਦੇ ਦਿਲ-ਦਿਮਾਗ਼ ਉੱਤੇ ਐਸਾ ਅਸਰ ਪਿਆ ਕਿ ਉਹ ਹੋਰ ਇੱਕ ਸ਼ਬਦ ਵੀ ਨਾ ਬੋਲ ਸਕਿਆ। ਗੁਰੂ ਜੀ ਨੇ ਅੱਗੇ ਹੋ ਕੇ ਸਾਧੂਆਂ ਦੇ ਮੁਖੀ ਸੰਤ ਰੈਣ ਜੀ ਦੇ ਅੱਗੇ ਵੀਹ ਰੁਪਏ ਰੱਖ ਦਿੱਤੇ। ਉਹਨਾਂ ਰੁਪਇਆਂ ਵੱਲ ਦੇਖ ਕੇ ਸੰਤ ਰੈਣ ਜੀ ਬੋਲੇ, "ਬਾਲਕੇ, ਇਹ ਰੁਪਏ ਹਮਾਰੇ ਕਾਮ ਨਹੀਂ, ਤੁਝਕੋ ਬਾਪ ਨੇ ਵਪਾਰ ਕੇ ਲਿਏ ਦੀਏ ਹੈਂ ਅਤੇ ਤੂੰ ਫ਼ਕੀਰੋਂ ਕੋ ਕਿਉਂ ਦੇਤਾ ਹੈ? ਤੇਰੀ ਅਵਸਥਾ ਛੋਟੀ ਹੈ ਅਤੇ ਤੇਰਾ ਵਿਵਹਾਰ ਪਿਤਾ ਦੇ ਅਧੀਨ ਹੈ। ਇਹ ਦਮੜੇ ਪ੍ਰਵਾਨ ਕਰੋ, ਮੇਰੇ ਪਿਤਾ ਦੇ ਗੁੱਸੇ ਜਾਂ ਹੁਲਾਸ ਦਾ ਕੋਈ ਖ਼ਿਆਲ ਨਾ ਕਰੋ। ਉਹਨਾਂ ਨੇ ਖਰਾ ਸੌਦਾ ਕਰਨ ਵਾਸਤੇ ਪੱਕੀ ਕੀਤੀ ਹੈ। ਇਸ ਨਾਲੋਂ ਹੋਰ ਮੈਨੂੰ ਕੋਈ ਖਰਾ ਸੌਦਾ ਨਹੀਂ ਪ੍ਰਤੀਤ ਹੁੰਦਾ।" ਗੁਰੂ ਜੀ ਬੋਲੇ। ਸੰਤ ਰੈਣ ਨੇ ਮੁੜ ਗੁਰੂ ਜੀ ਦੇ ਪ੍ਰਭਾਵਸ਼ਾਲੀ ਚਿਹਰੇ ਵੱਲ ਦੇਖਿਆ। ਇਸ ਵਾਰ ਉਸ ਨੂੰ ਜਾਗਦੀ ਜੋਤ ਦਾ ਨਿੰਮ੍ਹਾ ਜਿਹਾ ਝੋਲਾ ਪਿਆ। ਉਸ ਝੋਲੇ ਨਾਲ ਉਹਦੀ ਆਤਮਾ ਨੂੰ ਮਾੜਾ ਜਿਹਾ ਹਲੂਣਾ ਆਇਆ। ਉਹ ਤਪੱਸਿਆ ਜ਼ਰੂਰ ਕਰ ਰਿਹਾ ਸੀ, ਪਰ ਭੁਲੇਖੇ ਵਿੱਚ। ਉਸ ਨੂੰ ਗਿਆਨ ਨਹੀਂ ਸੀ ਕਿ ਪਰਮੇਸ਼ਰ ਨੂੰ ਕਿਵੇਂ ਪਾਈਦਾ ਹੈ। ਸਰੀਰ ਨੂੰ ਕਸ਼ਟ ਦੇਣ ਤੋਂ ਬਿਨਾਂ ਵੀ ਪਰਮੇਸ਼ਰ ਪ੍ਰਾਪਤੀ ਹੋ ਜਾਂਦੀ ਹੈ। ਹੁਣ ਉਹ ਨਾਂਹ ਨਾ ਕਰ ਸਕਿਆ। ਉਸ ਨੇ ਬੜੀ ਰਸੀਲੀ ਜ਼ਬਾਨ ਨਾਲ ਆਖਿਆ, "ਹੇ ਬਾਲਕ, ਤੂੰ ਤੋ ਆਪ ਹੀ ਨਿਰੰਕਾਰ ਹੋ ਰਹਿਆ ਹੈਂ, ਹਮ ਤੁਝ ਕੋ ਕਿਆ ਦੇਵਹਿੰਗੇ? ਪਰ ਏਕ ਕਾਮ ਕਰ, ਇਹ ਰੁਪਏ ਹਮਾਰੇ ਕਾਮ ਨਹੀਂ, ਇਨਕਾ ਸੀਧਾ ਤੁਮ ਜਾਏ ਕਰ ਲਿਆਏ ਦੇਵੋ ਜੋ ਅਤੀਥ ਭੋਜਨ ਬਨਾਏ ਕਰ ਖਾਵੇਂਗੇ।" ਗੁਰੂ ਜੀ ਸਾਧੂ ਕੋਲੋਂ ਉੱਠੇ ਤੇ ਚੂਹੜਕਾਣੇ ਪੁੱਜੇ। ਵੀਹਾਂ ਰੁਪਇਆਂ ਦਾ ਰਾਸ਼ਨ ਖ਼ਰੀਦਿਆ। ਚਾਵਲ, ਆਟਾ, ਘਿਓ, ਲੂਣ, ਮਿਰਚਾਂ, ਹਲਦੀ ਤੇ ਗੁੜ। ਸਾਰੀ ਸਮੱਗਰੀ ਨੂੰ ਗੱਡੇ ਉੱਤੇ ਲਦਾ ਕੇ ਸਾਧੂਆਂ ਕੋਲ ਲੈ ਆਏ। ਗੱਡਾ ਖਲ੍ਹਾਰ ਕੇ ਸਾਰਾ ਰਾਸ਼ਨ ਸਾਧੂਆਂ ਦੇ ਮੁਖੀ ਸੰਤ ਰੈਣ ਜੀ ਦੇ ਅੱਗੇ ਰੱਖ ਕੇ ਪ੍ਰਾਰਥਨਾ ਕੀਤੀ, "ਹੁਕਮ ਕਰੋ, ਇਸ ਨੂੰ ਕਿਵੇਂ ਤਿਆਰ ਕਰੀਏ? ਸੇਵਾ ਕਰਨ ਨੂੰ ਚਿੱਤ ਕਰਦਾ ਹੈ। ਖਰਾ ਸੌਦਾ ਕਰ ਰਹੇ ਹਾਂ, ਜੈਸੇ ਵਾ ਕਰਾਂਗੇ, ਤਾਨਫ਼ਾ ਬਹੁਤਾ ਮਿਲੇਗਾ, ਘਾਟਾ ਕੇ ਸੇ ਗਲ ਦਾਨਾ ਰਹੇਗਾ।" "ਨਹੀਂ ਬਾਲਕ, ਹਮ ਲੋਗ ਆਪੇ ਪਕਾ ਲੇਂਗੇ, ਆਪ ਜਾਈਏ।" ਸੰਤ ਰੈਣ ਜੀ ਨੇ ਉੱਤਰ ਦਿੱਤਾ। ਖਰਾ ਸੌਦਾ ਕਰਕੇ ਗੁਰੂ ਜੀ ਘਰ ਨੂੰ ਮੁੜ ਆਏ। ਬਹੁਤ ਖ਼ੁਸ਼ ਸਨ। ਉਹ ਸਮਝਦੇ ਸੀ ਕਿ ਨਫ਼ਾ ਖੱਟਿਆ ਹੈ। ਇਸ ਵਿਉਪਾਰ ਦੇ ਜਦੋਂ ਦਰਗਾਹੇ ਲੇਖੇ ਹੋਣਗੇ ਤਦੋਂ ਚੌਗੁਣਾ ਨਫ਼ਾ ਮਿਲੇਗਾ। ਇਹ ਪਰਮਾਤਮਾ ਦੇ ਭਗਤ ਸਨ। ਪਰਮਾਤਮਾ ਦੇ ਭਗਤਾਂ ਨੂੰ ਭੋਜਨ ਛਕਾਉਣ ਦਾ ਅਰਥ ਪਰਮਾਤਮਾ ਨੂੰ ਤ੍ਰਿਪਤ ਕਰਨਾ ਹੈ। ਪਰ ਭਾਈ ਬਾਲਾ ਉਦਾਸ ਤੇ ਭੈ-ਭੀਤ ਸੀ। ਉਹ ਮਹਿਤਾ ਕਾਲੂ ਦੇ ਕ੍ਰੋਧ ਨੂੰ ਚੇਤੇ ਕਰ-ਕਰ ਕੇ ਕੰਬੀ ਜਾਂਦਾ ਸੀ। ਉਸ ਨੂੰ ਕੋਈ ਗੱਲ ਨਹੀਂ ਸੀ ਓੜਦੀ। ਜਦੋਂ ਗੁਰੂ ਜੀ ਸਾਧੂਆਂ ਕੋਲੋਂ ਦੂਰ ਚਲੇ ਗਏ ਤਾਂ ਇੱਕ ਸਾਧੂ ਨੇ ਸੰਤ ਰੈਣ ਕੋਲੋਂ ਪੁੱਛਿਆ, "ਗੁਰੂ ਜੀ, ਇਹ ਕੁਮਾਰ ਸੇਵਾ ਕਰਨਾ ਚਾਹੁੰਦਾ ਸੀ, ਇਸ ਨੂੰ ਸੇਵਾ ਕਿਉਂ ਨਹੀਂ ਕਰਨ ਦਿੱਤੀ ਤੇ ਘਰ ਨੂੰ ਤੋਰਨ ਵਿੱਚ ਕਾਹਲ ਕਿਉਂ ਕੀਤੀ?"
ਆਪਣੇ ਚੇਲੇ ਕੋਲੋਂ ਇਹ ਸਵਾਲ ਸੁਣ ਕੇ ਉਸ ਨੇ ਉੱਤਰ ਦਿੱਤਾ, "ਸੁਣੋ ਅਤੀਤ ਜੀ, ਉਹ ਆਪ ਹੀ ਨਿਰੰਕਾਰ ਥਾ ਅਰ ਹਮਾਰੀ ਖ਼ਬਰ ਕੇ ਵਾਸਤੇ ਆਇਆ ਸੀ। ਨਿਰੰਕਾਰ ਨੇ ਭੇਜਿਆ ਥਾ। ਹਮਨੇ ਤੋ ਆਪਣਾ ਸੀਧਾ ਲੇਣਾ ਥਾ ਪਰ ਸੇਵਾ ਨਹੀਂ ਕਰਾਉਣੀ ਸੀ। ਉਸਦਾ ਤੇਜ ਹਮਾਰੇ ਸੇ ਸਹਾਰਿਆ ਨਹੀਂ ਜਾਤਾ ਥਾ, ਇਸ ਵਾਸਤੇ ਹਮਨੇ ਉਸਕੋ ਵਿਦਾ ਦੀ ਹੈ।" ਸੋ ਆਪ ਜੀ ਨੂੰ ਅੱਜ ਦਾ ਇਤਿਹਾਸ ਕਿਵੇਂ ਦਾ ਲੱਗਾ, ਲਾਈਕ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ। ਇਤਿਹਾਸ ਪੜ੍ਹਦੇ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਹੈ। ਸਾਧ ਸੰਗਤ ਸਾਧ ਸੰਗਤ ਜੀ, ਆਪ ਜੀ ਬਖਸ਼ਣਯੋਗ ਹੋ, ਬਖਸ਼ ਲੈਣਾ। ਹੁਣ ਅਗਲੀ ਵੀਡੀਓ ਦੇ ਵਿੱਚ ਆਪ ਜੀ ਨੂੰ ਅਸੀਂ ਦੱਸਾਂਗੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਚਪੇੜਾਂ ਖਾਣੀਆਂ ਪਈਆਂ, ਕਿ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਮਹਿਤਾ ਕਾਲੂ ਜੀ ਨੇ ਚਪੇੜਾਂ ਕਿਉਂ ਮਾਰੀਆਂ। ਸੋ ਇਹ ਜਾਣਾਂਗੇ ਅਸੀਂ ਅਗਲੀ ਵੀਡੀਓ ਦੇ ਵਿੱਚ। ਹੁਣ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।